ਸਾਈਡ ਤੇ ਖੜਾ ਲਾ ਤੂੰ, ਗੇਟ ਬੰਦ ਕਰਕੇ ਆ ਜੀ ਫਿਰ। ਸਟੈਂਡ ਲਾ ਲਾ। ਟਾਮੀ ਟਾਮੀ ਗੱਡੀ ਜਾਂਦੀ ਹੋਈ ਕੋਈ ਰੋਡ ਤੇ, ਚੰਦ ਦਾ ਚਾਨਣ, ਤਿੱਤਰ ਫੰਗੀ ਜੀ ਬੱਦਲਬਾਈ ਤੇ ਕੰਮ ਪੂਰਾ ਗਰਮੈਸ਼ ਚ ਆ। ਤੇ ਸਮਾਂ ਰਾਤ ਦੇ ਗਿਆਰਾਂ ਵੱਜ ਕੇ ਤੇਤੀ ਮਿੰਟ ਹੋ ਗਏ ਆ, ਮਤਲਬ ਸਾਢੇ ਗਿਆਰਾਂ ਹੋਏ ਨੇ। ਤੇ ਪਾਣੀ ਦੀ ਵਾਰੀ ਆਪਣੀ ਸਾਢੇ ਬਾਰਾਂ ਵਜੇ ਵੱਢਣਾ ਤੇ ਬਰਮੇ ਹੋਰੇ ਸ਼ਾਮ ਨੂੰ ਆਪਾਂ ਤਿਆਰ ਕਰਕੇ ਖੜਾਤੇ ਸੀ ਕਿ
ਬਹੁਤ ਕੁਛ ਪਾਇਆ ਥੱਲੋਂ ਵੀਰੇ, ਫੜ ਲਾ।
ਫਿਰ ਇਹ ਤੇ ਸੀਟ ਤੇ ਰੱਖ ਦੇ ਟਰੈਕਟਰ ਦੇ, ਮੈਂ ਵੀ ਲੂਈ ਲੈ ਰੱਖੀ ਹੈਗੀ। ਤੇ ਇੱਧਰ ਬਿੱਲਾ ਭਾਜੀ, ਮਾਫੀ ਚਾਹੁੰਦੇ ਹਾਂ ਤੁਹਾਨੂੰ ਅੱਜ ਰਾਤ ਨੂੰ ਉਠਾਇਆ ਪਿਆ, ਤੁਸੀਂ ਰਾਖੀ ਕਿਤੇ ਹੋਰ ਬਹਿ ਕੇ ਕਰ ਲਓ।
ਹਾਂ।
ਉੱਠੋ ਜੀ ਸਾਹਿਬ ਜੀ।
ਕਿਆ?
ਤੇ ਇਹ ਗੱਗੂ ਤੋਂ ਚੱਲਦਾ ਥੋੜ੍ਹਾ ਜਿਹਾ, ਕਿਉਂਕਿ ਗੱਗੂ ਇਹਦੇ ਝਾੜ ਝੱਪ ਕਰਦਾ ਰਹਿੰਦਾ ਗਾ, ਤੇ ਤਾਂ ਕਰਕੇ। ਲੋਟ ਆ ਗੱਭਰੂਆ, ਤਿਆਰ ਆ?
ਹਾਂ ਹੋਰ।
ਚੱਲੀਏ ਤੇ ਜਾ ਕੇ ਬਈ ਚਲਾਉਂਦੇ ਆਪਣਾ ਬਰਮਾ ਤੇ ਪਾਣੀ ਦੀ ਵਾਰੀ ਤੁਹਾਨੂੰ ਦਿਖਾਉਂਦੇ ਆਗੇ।
ਚੱਲ ਫਿਰ।
ਸੈਲਫ ਤਾਂ ਮਾਰਦੇ ਗੱਡੀ ਦਾ, ਚੱਲ ਲੂ ਦੋ ਮਿੰਟ। ਹੌਲੀ ਹੌਲੀ ਚੱਲੀ ਮਾਲਕ ਮਾਲਕ ਬੇੜਾ ਮਾੜਾ ਗਾ ਤੇ ਬਾਹਲਾ ਅੱਗੇ ਨਾ ਲੰਘੀ, ਟਰੈਕਟਰ ਦੇ ਨਾਲ ਹੀ ਜਾਈ। ਵਾਹਿਗੁਰੂ। ਚੱਲ ਘੁਮਾ ਦੇ ਮੂੰਹ ਬਰਮੇ ਦਾ।
ਬਸ ਥੱਲੋਂ ਵੀ ਕਰ ਦਿੱਤੀ। ਖਿੱਚ ਲੈ, ਖਿੱਚ ਲੈ ਹੋਰ। ਬਸ। ਵਾਹਿਗੁਰੂ ਜੀ, ਡਰਿਆ ਤਾਂ ਨਹੀਂ ਛਿੱਕ ਨਾਲ? ਐਂ ਬੰਦ ਹੁੰਦਾ ਬਈ ਪਾਣੀ ਸਾਡੇ, ਖਾਲ ਫਟੀਆਂ ਹੈ ਨਹੀਂ ਇਹ। ਬਸ ਜਿਵੇਂ ਆ ਬੰਨਾ ਲਾ ਲਿਆ ਤੇ ਉਵੇਂ ਉਹ ਖਾਲ ਵਾਲਾ ਆਪਦੇ ਘਰ ਦੇ ਖਾਲ ਵਾਲਾ ਆ ਨੱਕਾ ਲਾ ਲੈਂਦੇ ਹੁੰਦੇ ਹੈਗੇ। ਬਸ ਥੋੜੀ ਖਿੱਚ ਧੂ ਹੁੰਦੀ ਆ, ਬਾਕੀ ਲੋਟ ਆ ਮਾਹੌਲ, ਸੋਹਣਾ ਜੀ ਲੱਗਿਆ ਹੋਇਆ। ਕਿੰਨੇ ਗੱਗੂ ਲੱਗਿਆ ਹੋਇਆ ਨਾ?
ਹਾਂ ਹਾਂ
ਠੀਕ ਆ ਬਈ, ਲੋਟ ਆ ਕੰਮ ਫਿਰ। ਬਸ
ਕਰਦਾ ਹੁੰਦਾ।
ਹੋਰ।
ਜਿੱਦਾਂ ਪਿਛਲੇ ਵਾਰ ਨੂੰ ਬਾਰੀ ਲਾਉਣ ਆਏ ਸੀਗੇ ਮੈਂ ਤੇ ਮਨਪ੍ਰੀਤ, ਉਦੋਂ ਧੁੰਦ ਬਹੁਤ ਜ਼ਿਆਦਾ ਸੀਗੀ। ਅੱਜ ਖੈਰ ਅਜੇ ਵਿਜੀਬਿਲਟੀ ਚੰਗੀ ਆ ਤੇ ਟਾਵੀਂ ਟਾਵੀਂ ਧੁੰਦ ਜੀ ਅਜੇ ਨਜ਼ਰ ਆਉਂਦੀ ਆ। ਤੇ ਅੱਜ ਮੈਂ ਗੱਗੂ ਨੌਜਵਾਨ ਨੂੰ ਲੈ ਆਇਆ। ਤੇ ਪਿਛਲੀ ਵਾਰੀ ਵਾਲੇ ਦਿਨ ਇੱਕ ਬਾਈ ਨੇ ਕਮੈਂਟ ਕਰਿਆ ਸੀ, ਬਾਈ ਗੱਗੂ ਨੂੰ ਕਾਹਤੋਂ ਨਹੀਂ ਲਿਆਉਂਦੇ ਪਾਣੀ ਲਾਉਣ? ਤੇ ਚੱਕੋ ਵੀ ਅੱਜ ਗੱਗੂ ਨੌਜਵਾਨ ਲੈ ਜਾਂਦਾ ਆਪਾਂ। ਤੇ ਵੈਸੇ ਆਨਾਕਾਨੀ ਜੀ ਕਰਦਾ ਸੀ ਇਹ, ਜਦੋਂ ਵਾਹਵਾ ਟਾਈਮ ਬੰਦਾ ਖੇਤ ਨਾ ਆਵੇ ਜਾਂ ਬਾਰੀ ਬੂਰੀ ਲਾਉਣ ਰਾਤ ਬਰਾਤੇ ਨਾ ਆਵੇ ਤਾਂ ਉਦੋਂ ਐਂ ਜੇ ਲੱਗਦਾ ਹੀ ਆ। ਤੇ ਦੂਜਾ ਇਹਨੇ ਇਹਨੂੰ ਤਾਂ ਨਹੀਂ ਲਿਆਉਂਦੇ ਸੀ ਬਾਈ, ਗੱਲ ਇਹ ਆ ਕਿ ਮਿਸਤਰੀ ਲੱਗਿਆ ਹੋਇਆ ਗੱਗੂ, ਲਪਾਈ ਕਰੀ ਜਾਂਦਾ ਘਰ ਦੀ, ਤੇ ਤਾਂ ਕਰਕੇ ਇਹਨੂੰ ਘਰੇ ਛੱਡ ਆਉਂਦੇ ਸੀ। ਸਵੇਰੇ ਆਪਦਾ ਕੰਮ ਸ਼ੁਰੂ ਹੋ ਜਾਂਦਾ, ਮਿਸਤਰੀ ਅੱਠ ਵਜੇ ਦੇ ਨਾਲ ਹੀ ਆ ਜਾਂਦਾ ਗਾ। ਤੇ ਮਿਸਤਰੀ ਖੈਰ ਚੰਗਾ ਗੱਗੂ ਨੌਜਵਾਨ ਦਾ, ਹਾਲਾਂਕਿ ਤੇਈ ਚੌਵੀ ਕਿਲੋਮੀਟਰ ਤੋਂ ਆਉਂਦਾ, ਥੋੜ੍ਹਾ ਜਿਹਾ ਪਰੇ ਪਿੰਡ ਹੈਗਾ, ਪਰ ਹਿੰਮਤੀ ਆ ਬੰਦਾ, ਟਾਈਮ ਨਾਲ ਹੀ ਆ ਜਾਂਦਾ ਗਾ। ਤਾਂ ਕਰਕੇ ਗੱਗੂ ਨੂੰ ਲੈ ਕੇ ਨਹੀਂ ਆਉਂਦੇ ਹੁੰਦੇ ਸੀ।
ਵਿੱਚੋਂ ਕਾਚਾ ਲਾਉਣਾ।
ਨਹੀਂ ਇਹ ਇੱਧਰ ਵੀ ਨੱਕਾ ਕਰਾਂਗੇ ਇਸ ਕਿਆਰੇ 'ਚ, ਮੈਂ ਕਰ ਦਿੰਦਾ ਕੋਈ ਨਾ, ਮੈਂ ਗਾਚੀਆਂ ਲਾਉਣਾ ਇਹਦੇ ਤੇ ਤੇ ਤਾਂ ਕਰਕੇ। ਤੇ ਬਾਕੀ ਅੱਜ ਥੋੜ੍ਹਾ ਬੱਦਲਬਾਈ ਵਾਲਾ ਮਾਹੌਲ ਸੀਗਾ, ਤਾਂ ਕਰਕੇ ਠੰਡ ਘੱਟ ਆ ਹਲੇ ਤੇ ਲੋਟ ਆ ਕੰਮ।
ਹਜੇ ਗਰਮੀ ਆ।
ਤੇ ਮਾੜੀ ਜਿਹੀ ਮੇਰੇ ਬੰਨੀ ਮਾਰੋ ਐਂਟਰੀ। ਤੇ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਪੰਦਰਾਂ ਮਾਘ ਅਠਾਈ ਜਨਵਰੀ ਸਾਲ ਦੋ ਹਜ਼ਾਰ ਚੌਵੀ ਤੇ ਐਤਵਾਰ ਦਾ ਦਿਨ ਹੋ ਗਿਆ ਇਸ ਟਾਈਮ। ਤੇ ਪਾਣੀ ਵੱਢ ਲਿਆ। ਅੱਗੇ ਆਪਣੇ ਪਾਣੀ ਦੀ ਵਾਰੀ ਹੁੰਦੀ ਆ ਊਂ ਤਾਂ ਤਿੰਨ ਵਜੇ ਤੋਂ ਲਾ ਕੇ ਸਵੇਰੇ ਅੱਠ ਵਜੇ ਤੱਕ, ਅੱਠ ਵੱਜ ਕੇ ਪੰਜ ਮਿੰਟਾਂ ਤੱਕ। ਤੇ ਅੱਜ ਗੁਆਂਢੀਆਂ ਦੀ ਦਾਰੀ ਵਾਰੀ ਆਪਾਂ ਲਾ ਰਹੇ ਹੈਗੇ, ਤੇ ਤਾਂ ਕਰਕੇ ਪਹਿਲਾਂ ਆ ਆ ਗਏ। ਤੇ ਬਸ ਹੁਣ ਇੱਥੇ ਤੱਕ ਸਵੇਰੇ ਤੱਕ ਲਾਉਣੇ ਆ ਰੌਣਕਾਂ। ਤੇ ਦੂਜੀ ਗੱਲ, ਗੱਗੂ ਮੋਟਰਸਾਈਕਲ ਸੋਚਦੇ ਹੋਣਗੇ ਕਈ ਵਾਰ ਕਿ ਕਾਹਤੋਂ ਲੈ ਕੇ ਆਇਆ। ਤੇ ਮੋਟਰਸਾਈਕਲ ਫਿਰ ਗੱਗੂ ਨੇ ਸਵੇਰੇ ਧਾਰ ਕਢਾਉਣੀ ਹੁੰਦੀ ਹੈਗੀ ਸਾਢੇ ਕੁ ਪੰਜ ਵਜੇ, ਤੇ ਆਪਦਾ ਇਹ ਤੜਕੇ ਸ਼ਿਸ਼ ਕਰ ਦੂਗਾ ਮੋਟਰਸਾਈਕਲ ਘਰ ਨੂੰ। ਠੀਕ ਹੈ ਵੀ ਨੌਜਵਾਨਾਂ, ਤੇ ਤੂੰ ਵੀ ਬੁਲਾ ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਗੱਗੂ ਦੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਿਓ। ਤੇ ਇੱਕ ਬਾਈ ਉਦੋਂ ਕਹਿੰਦਾ ਸੀਗਾ ਬਾਈ ਤੁਸੀਂ ਇਕੱਲੇ ਨੱਕੇ ਕਰਦੇ ਹੀ ਦਿਖਾਏ ਆ, ਨੱਕਾ ਬੰਦ ਕਰਦਾ ਨਹੀਂ ਦਿਖਾਇਆ। ਜਾਂ ਇੱਕ ਵੀਰ ਕਹਿੰਦਾ ਸੀ ਗੱਗੂ ਕਿ ਬਾਈ ਨੱਕੇ ਤੁਸੀਂ ਮਗਰੋਂ ਬੰਦ ਕਰਦੇ ਹੋ ਕਿ ਲਾ ਕੇ, ਜਾਂ ਵੱਡੇ ਕਿਆਰੇ ਹੁੰਦੇ ਆ ਬਾਈ, ਕਿਸੇ ਵੀਰ ਨੂੰ ਐਂ ਵੀ ਹੋ ਜਾਂਦਾ। ਨਹੀਂ ਬਾਈ, ਅਸੀਂ ਇਕੱਲਾ ਇਕੱਲਾ ਕਿਆਰਾ ਲਾਉਂਦੇ ਹੁੰਦੇ ਆ, ਤੇ ਕਿਆਰਾ ਅਸੀਂ ਅੱਧੇ ਕੁ ਕਿੱਲੇ ਦੀ ਪਾਉਂਦੇ ਆ ਜਾਂ ਮਤਲਬ ਇਸ ਤੋਂ ਛੋਟਾ ਰੱਖਦੇ ਆਂਗੇ।
ਬਾਕੀ ਫਿਰ ਇਹ ਐ ਨਾ ਵੀ ਖਾ ਖੂ ਭਰਦਾ ਗਾ, ਤਾਂ ਹੀ ਫਿਰ ਦੋ ਤਿੰਨ ਗਾਰੇ ਕਰ ਲੈਣੇ ਕਰਾਂ ਹੌਲੀ ਹੌਲੀ ਜਦੋਂ।
ਹਾਂ ਹਾਂ ਹੁਣ ਕਿਰਾਂ ਦੋ ਕਿਆਰਿਆਂ 'ਚ ਪਿੱਛੇ ਛੱਡਿਆ, ਇੱਕ ਕਿਆਰੇ 'ਚ ਇੱਥੇ ਕਿਰਾਂ ਵੀ ਉਹਨੇ ਪਾਣੀ ਦੀ ਸੰਭਲਾ ਸੰਭਲਾਈ ਹੋ ਜਾਂਦੀ, ਖੱਡਾਂ ਖੁੱਡਾਂ ਹੀ ਖੁੱਲਦੀਆਂ ਕਈ ਵਾਰੀ, ਉਹ ਲੋਟ ਹੋ ਜਾਂਦੀ ਆ। ਤੇ ਕਿਆਰੇ ਅਸੀਂ ਦੋ ਕਿਆਰਿਆਂ 'ਚ ਛੱਡ ਲੈਂਦੇ ਹੁੰਦੇ ਹਾਂ, ਜਾਂ ਕਈ ਵਾਰੀ ਬਾਹਲਾ ਮਸਲਾ ਕੇਰਾਂ ਕੇਰਾਂ ਅੜਦਾ, ਤਿੰਨ ਕਿਆਰਿਆਂ 'ਚ ਵੀ ਛੱਡ ਲੈਂਦੇ ਸ਼ੁਰੂ 'ਚ।
ਤੇ ਬਾਕੀ ਦਿਖਾਉਂਦੇ ਆ ਮਾਹੌਲ, ਐਂਡ ਤੱਕ ਦੇਖਿਓ। ਤੇ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਹਿਣੇ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋਗੇ। ਤੇ ਜੁੜਿਓ channel ਦੇ ਨਾਲ, ਨਵੇਂ ਆਏ ਹੋ ਤਾਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾਜ਼ਮੀ ਕਰ ਲਿਓ। ਤੇ ਲੈ ਵੀ ਗੱਗੂ ਨੌਜਵਾਨ, ਸੰਭਾਲ ਕੈਮਰਾ, ਇੱਕ ਨੰਬਰ ਤੇ ਕਰਦੇ, ਕੋਈ ਚੱਕਰ ਨਹੀਂ। ਬਸ ਬਈ ਲੱਗ ਗਿਆ ਕਿ ਕਰਦੇ ਬੰਦ? ਠੀਕ ਹੈ। ਬਾਲੇ ਨਾ ਸੇਕੀ ਪੈਰ, ਉਹ ਖੁਰਕ ਜੀ ਆਉਣ ਲੱਗ ਜਾਂਦੀ ਆ ਫਿਰ। ਤੇ ਰਾਤ ਨੂੰ ਭੁੱਖ ਨਾ ਲੱਗੇ ਤੇ ਨੌਜਵਾਨਾਂ ਨੇ ਭਾਈ ਪ੍ਰਬੰਧ ਪੂਰਾ ਕਰਕੇ ਲੈ ਆਇਆ ਸੀ। gym ਤੋਂ ਆਉਣ ਵੇਲੇ ਮੈਂ ਖਰਚਾ ਕਰਿਆ ਸੀ ਥੋੜਾ ਜਿਹਾ। ਲੈ ਗੱਗੂ ਫੜ ਲਾ, ਲੈ ਰਸ ਖਾ ਲਈ ਨਾਲ ਇਹਦੇ।
ਬਸ ਆਹੀ ਬਹੁਤ ਆ।
ਨਾ ਨਾ ਭੁੱਖ ਲੱਗੂ ਬਿੰਦ ਨੂੰ ਵਾਲੇ।
ਬਸ।
ਖੋਲ ਲੈ ਪੈਕਟ, ਕੋਈ ਨਾ।
ਹਾਂ ਵਧੀਆ,
ਬਹੁਤ ਹੈ।
ਬਹੁਤਾ ਚੱਕ ਲੈ ਕਰਾਂ।
ਐ ਨਿੱਘਾ ਲੱਗਣ ਲੱਗ ਗਿਆ ਹੁਣ ਓਏ।
ਪਾਣੀ ਦਾ ਜਦੋਂ ਪੈਰ ਠੰਡੇ ਹੋ ਜਾਂਦੇ ਆ, ਇਹ ਭਾਖੜਾ ਵਾਲੀ ਪਾਣੀ ਫਿਰ ਐਂ ਲੱਗਦਾ ਪੂਰਾ ਕੋਸਾ ਹੁੰਦਾ ਜਿਵੇਂ।
ਹੈ
ਚੱਲ ਧਰ ਤੂੰ ਹੀ ਤੇ ਆ ਗਿਆ ਮੈਂ।
ਓਏ ਨੂੰ ਕੀ ਪਤਾ ਹੋ ਗਿਆ ਓਏ।
ਇੱਥੋਂ ਗਾਚੀਆਂ ਲਾਉਣੇ ਨਾ ਚੱਕ ਕੇ, ਇੱਥੋਂ ਮਿੱਟੀ ਲਾ ਲਾ ਪਹਿਲਾਂ, ਫਿਰ ਗੱਟਾ ਕੱਢ ਦੀ। ਗੱਟਾ ਰੋਕਣਾ ਨਹੀਂ, ਗੱਟਾ ਇੱਧਰ ਆਊ ਭੱਜ ਕੇ।
ਦੇਖੀ ਉਹ ਫਿਰ ਬਾਹਰ ਪੈਰ ਹੁੰਦਾ ਵਾ। ਮੈਂ ਗੱਟਾ ਵੀ ਯਾਰ ਬਾਬੂ।
ਉਧਰ ਵੀ ਮੇਰੇ ਮਿੱਟੀ ਮਿੱਟੀ ਕੱਢਦੇ ਕੱਢਦੇ ਪਾਣੀ ਨੇ ਧੱਕਾ ਕਰਿਆ, ਗੱਟਾ ਇੱਧਰ ਵੱਜਿਆ ਮੂਹਰੇ ਆ ਕੇ।
ਅੱਛਾ ਕਿ
ਹਾਂ ਗੱਟਾ ਖਿੱਚ ਲੈ, ਬੋਦਾ ਫੜ ਕੇ ਬੋਚੀ ਨੇ
ਤੇਰੀ ਭਾਈ
ਖਿੱਚ ਲੈ, ਖਿੱਚ ਲੈ, ਜ਼ੋਰ ਲਾ।
ਓਏ ਆ ਲੈ ਯਾਰ।
ਪਰਲੀ ਸਾਈਡ ਆ ਪਹੀ ਤੋਂ ਥੋੜਾ ਖੇਤ ਉੱਚਾ ਗਾ, ਤੇ ਫਿਰ ਇੱਧਰ ਤਾਂ ਕਰਕੇ ਪਾਣੀ ਧੱਕਾ ਕਰਦਾ ਪੁਲੀ ਵਿੱਚ ਦੀ ਥੋੜਾ ਜਿਹਾ। ਤੇ ਇੱਕ ਨੱਕਾ ਰਹਿ ਗਿਆ ਗੱਗੂ, ਉਹ ਬੰਦ ਕਰਾ ਦੇ ਤੇ ਫਿਰ ਚਾਹ ਪਿਆ ਕੇ ਤੈਨੂੰ ਮੈਂ ਘਰ ਨੂੰ ਤੋਰ ਦੂੰਗਾ ਤੇ ਆਪਦੀਆਂ ਧਾਰਾਂ ਚੋ ਲਈ ਜਾ ਕੇ ਚੋਬਰਾ ਤੋਂ।
ਚੱਲ ਫਿਰ
ਆ ਜਾ
ਪੰਜ ਵਜ ਗਏ।
ਧਰ ਦੇ ਚਾਰ ਗਾਚੀਆਂ ਯਾਰ।
ਓਏ
ਚੈੱਕ ਵੀ ਚੋਬਰਾ, ਪਹਿਲਾਂ ਲਾਈ ਨਹੀਂ ਸੀ ਚੋਕ?
ਨਹੀਂ ਕੀ।
ਚੋਕ ਲੱਗੀ ਰਹਿਣ ਤੇ ਗਾਂਹ ਜਾ ਕੇ ਬੰਦ ਕਰਦੀ, ਹੌਲੀ ਜਾਈ। ਸਮਾਂ ਹੋ ਗਿਆ ਪੌਣੇ ਅੱਠ ਵਜੇ ਦਾ ਤੇ ਬਾਰੀ ਦਾ ਟਾਈਮ ਆਪਣਾ ਪੰਦਰਾਂ ਵੀਹ ਮਿੰਟ ਦਾ ਰਹਿ ਗਿਆ। ਅੱਠ ਵੱਜ ਕੇ ਪੰਜ ਮਿੰਟਾਂ ਤੇ ਚਾਚੇ ਕੇ ਵੱਢ ਲੈਂਦੇ ਪਾਣੀ ਆਪਾਂ ਤੋਂ, ਤੇ ਵੱਢਿਆ ਸੀ ਸਾਢੇ ਬਾਰਾਂ ਵਜੇ, ਸਾਢੇ ਸੱਤ ਘੰਟੇ ਟਾਈਮ ਸੀਗਾ ਆਪਣੇ ਕੋਲੇ ਅੱਜ ਬਾਰੀ ਦਾ। ਤੇ ਇਹਦੇ ਚ ਸਵਾ ਕੁ ਛੇ ਕਿੱਲੇ ਲੱਗ ਗਏ ਸਾਢੇ ਸੱਤ ਘੰਟਿਆਂ 'ਚ, ਤੇ ਐਵਰੇਜ ਹੀ ਲਾਈਏ ਤਾਂ ਸਵਾ ਕੁ ਘੰਟਾ ਕਿੱਲੇ ਦਾ ਪਾਣੀ ਪਿਆ ਹੈਗਾ। ਤੇ ਬਾਕੀ ਧੁੰਦ ਘੱਟ ਰਹੀ ਤੇ ਚੰਦ ਨੇ ਬਹੁਤ ਸਾਥ ਦਿੱਤਾ। ਵੈਸੇ ਬੈਟਰੀ ਵੀ ਸੀਗੀ ਤੇ ਪਰ ਬੈਟਰੀ ਦੇ ਉਨੀ ਹਾਂ ਲੋੜ ਨਹੀਂ ਪਈ ਸੁੱਖ ਨਾਲ। ਜੇ ਧੁੰਦ ਵਾਲੀ ਉੱਤਰ ਜਾਂਦੀ ਤਾਂ ਫਿਰ ਵੀ ਵਿਜੀਬਿਲਟੀ ਘੱਟ ਜਾਂਦੀ ਸੀ। ਤੇ ਠੀਕ ਰਿਹਾ ਕੰਮ। ਤੇ ਪੰਜ ਕੁ ਵਜੇ ਗੱਗੂ ਨੂੰ ਘਰੇ ਭੇਜਤਾ ਸੀਗਾ। ਹਾਂ, ਧਾਰ ਕੱਢਣੀ ਹੁੰਦੀ ਹੈ ਨੌਜਵਾਨ ਨੇ, ਤਾਂ ਹੀ ਬੰਬੂ ਕਾਟ ਲੈ ਕੇ ਆਇਆ ਸੀਗਾ। ਤੇ ਇੱਧਰ ਆਪਣਾ ਬਰਮਾ, ਜਿਹਦੀ ਆਪਾਂ ਹਰੇਕ ਵਾਰੀ ਗੱਲ ਕਰਦੇ ਹੀ ਕਰਦੇ ਆਂਗੇ।
ਤੇ ਨਵੇਂ ਆਏ ਵੀਰ ਕੋਈ ਨਾ ਕੋਈ ਪੁੱਛ ਲੈਂਦਾ ਫਿਰ, ਤਾਂ ਕਰਕੇ ਆਪਾਂ ਹਰੇਕ ਵਾਰੀ ਦੱਸ ਦਿੰਨੇ ਆਂਗੇ। ਤੇ ਕ੍ਰੋਸ ਵਾਲਾ ਵਰਮਾ ਚੱਕਵਾਂ ਤੇ ਦੋ ਹਜ਼ਾਰ ਵੀਹ ਚ ਬਣਿਆ ਸੀਗਾ, ਚੌਵੀ ਹਜ਼ਾਰ ਦਾ, ਪਿੰਡ ਫੱਗੂ, ਜ਼ਿਲ੍ਹਾ ਸਰਸਾ ਤੋਂ। ਤੇ ਆਹ ਪੈਪ ਜੀ ਐਕਸਟੈਂਡ ਕਰ ਲੈਂਦੇ ਆ, ਨਹੀਂ ਬਾਹਲਾ ਪਿੱਛੇ ਕਰਕੇ ਲਾਉਣਾ ਪੈਂਦਾ ਵਰਮਾ, ਇੱਥੋਂ ਫਿਰ ਖਾਰ ਚੱਕਦਾਗਾ। ਤੇ ਐਡੀ ਕੀ ਕਹਾਣੀ ਆ ਬਸ। ਪਹਿਲਾਂ ਉਸ ਪਾਸੇ ਲਾਇਆ ਸੀਗਾ ਰਾਤ ਆ ਕੇ ਵਰਮਾ, ਤੇ ਉਧਰੋਂ ਲਿਫਟ ਚੱਕੀ ਇੱਧਰ ਰੱਖਿਆ, ਚਲਾਇਆ, ਪਾਣੀ ਲਾਇਆ। ਤੇ ਖੈਰ ਸੋਹਣਾ ਮਾਹੌਲ ਆ, ਨਜ਼ਾਰੇਦਾਰ ਆ ਕੰਮ, ਨਜ਼ਾਰੇ ਆਈ ਜਾਂਦੇ ਤੇ ਨਜ਼ਾਰੇ ਜਾਈ ਜਾਂਦੇ। ਤੇ ਆਪਣਾ ਅਮਨ ਮੈਨੂੰ ਉਹ ਉੱਥੇ ਹਲਕਾ ਜਿਹਾ ਕੋਠੇ ਕੋਲੇ ਦਿਸਿਆ ਤੇ ਉਹ ਵੱਢੂਗਾ ਪਾਣੀ। ਤੇ ਇੱਧਰ ਝੁੰਬੇ ਦਾ ਜਗਾੜ ਆਪਣਾ ਲੋਟ ਆ। ਖੈਰ ਕੰਮ ਸੋਹਣਾ ਜੀ ਲੱਗਿਆ ਇੱਥੇ ਵੀ। ਤੇ ਸਮਾਂ ਸੀਗਾ ਸਾਡੇ ਕੋਲੇ ਰਾਤ ਥੋੜਾ ਜਿਹਾ, ਅਸੀਂ ਬਹਿ ਜਾਂਦੇ ਸੀ ਦਸ ਕੁ ਮਿੰਟ ਆ ਕੇ ਵਿੱਚ ਦੀ। ਤੇ ਖਾਣਾ ਪੀਣੇ ਵੱਲੋਂ ਟੈਂਕੀਆਂ ਵਾਲੇ ਫੁੱਲ ਨੇ। ਇੱਕ ਬਿਸਕਟ ਵਾਲੀ ਡੱਬੀ ਮੈਂ ਰੱਖ ਲਈ ਸੀ ਗੱਗੂ ਨੂੰ, ਮੈਂ ਕਿਹਾ ਭੁੱਖ ਨਾ ਲੱਗਿਆ ਵੇ। ਤੇ ਲਾਈਟਾਂ ਬੰਦ ਹੀ ਨਹੀਂ ਕਰੀਆਂ ਕਿਉਂਕਿ ਵਾਹਵਾ ਚਿਰ ਦਾ ਹੁਣ ਮੈਂ ਘੰਟਾ ਡੇਢ ਘੰਟਾ ਹੋ ਗਿਆ ਉੱਧਰ ਹੀ ਫਿਰਦਾ ਸੀਗਾ ਦਿਨ ਚੜ੍ਹਨ ਤੋਂ ਪਹਿਲਾਂ ਦਾ। ਤੇ ਪਾਣੀ ਸੋਹਣਾ ਆਈ ਜਾਂਦਾ ਖਾਲ ਸਾਹਮਣੇ ਕਰਕੇ। ਕਹਿ ਰਹੀ ਹੈ ਪਾਈਪ ਲਾਈਨ ਪੈ ਗਈ ਤਾਂ ਪਾਣੀ ਪੂਰੇ ਦਾ ਪੂਰਾ ਇੱਥੇ ਆਇਆ ਕਰੂ। ਹੁਣ ਅੱਜ ਕੱਲ ਲੋਕਾਂ ਨੂੰ ਥੋੜਾ ਜਿਹਾ ਲੋੜ ਘੱਟ ਹੁੰਦੀ ਆ ਪਾਣੀ ਦੀ, ਤਾਂ ਨੱਕੇ ਨੁੱਕੇ ਪਿੱਛੇ ਸਾਰੇ ਖੱਡਾਂ ਵੱਟੇ ਸਾਰਾ ਬੰਦ ਆ, ਪਾਣੀ ਲੀਕ ਨਹੀਂ ਹੈਗਾ ਪਿੱਛੇ ਕਿਤੇ ਵੀ, ਤਾਂ ਸੋਹਣਾ ਆਈ ਜਾਂਦਾ ਖੈਰ। ਤੇ ਥੋੜੀ ਜਿਹੀ ਖਾਲ ਅੱਗੋਂ ਇਹ ਉੱਚਾ ਡਾਫ ਮੰਨਦਾ, ਤਾਂ ਕਰਕੇ ਪਾਣੀ ਥੋੜਾ ਜਿਹਾ ਘੱਟ ਲੱਗਦਾ ਇੱਥੇ, ਨਹੀਂ ਤਾਂ ਇਹ ਲਗਭਗ ਘੰਟੇ ਤੋਂ ਪਹਿਲਾਂ ਹੀ ਕਿੱਲਾ ਲਾਈ ਜਾਂਦਾ ਇਹ ਪਾਣੀ। ਤੇ ਸੋਹਣਾ ਨਜ਼ਾਰਾ ਖੇਤਾਂ ਦਾ, ਇੱਕ ਵਾਰੀ ਚਾਰ ਚੁਫੇਰੇ ਘੁੰਮ ਕੇ ਦੇਖੀਏ ਤਾਂ ਕਿਆ ਬਾਤਾਂ ਮਾਹੌਲ ਹੁੰਦਾ, ਖਾਸ ਕਰਕੇ ਸਵੇਰੇ ਸਵੇਰੇ ਜਾਂ ਸ਼ਾਮ ਨੂੰ ਦਿਨ ਛਪਾ ਦੇ ਨਾਲ ਸੋਹਣਾ ਜੀ ਲੱਗਦਾ ਹੁੰਦਾ। ਤੇ ਇੱਧਰ ਆਹ ਤਾਂ ਜਮਾਂ ਸਾਡੀਆਂ ਕਿਆ ਬਾਤਾਂ ਹੀ ਆ, ਇਹਨੂੰ ਦੱਸੋ ਕਿੰਨੇ ਨੰਬਰ ਦੇਵੋਗੇ। ਤੇ ਜਿਹੜਾ ਨਜ਼ਾਰਾ ਇਹਦੇ ਚ ਆਉਂਦਾ ਕਿ ਉਹ ਕਿਸੇ ਕਮਰੇ 'ਚ ਪੈ ਕੇ ਨਹੀਂ ਮੈਨੂੰ ਨਹੀਂ ਲੱਗਦਾ ਆਊਗਾ। ਇਹਦਾ ਅੱਡ ਹੀ ਫੀਲਿੰਗ, ਇੱਕ ਟੈਂਟ ਜਿਹਾ ਬਣ ਜਾਂਦਾ ਹੁੰਦਾ। ਤੇ ਲੋਟ ਆ। ਗੱਗੂ ਜਾਣ ਤੋਂ ਬਾਅਦ ਤਾਂ ਤੂੰ ਹੀ, ਗੱਗੂ ਦੇ ਘਰੇ ਜਾਣ ਤੋਂ ਬਾਅਦ ਤਾਂ ਤੂੰ ਹੀ ਬੁੱਝ ਹੀ ਗਈ, ਆਹ ਲਾ ਕੇ ਰੱਖ ਕੇ ਗਿਆ ਸੀਗਾ, ਫਿਰ ਇਹਦੀ ਵੀ ਖਾਸ ਲੋੜ ਨਹੀਂ ਪਈ। ਆਓ ਜੀ ਜੀ ਆਇਆਂ ਨੂੰ।
ਲੋਟ ਆ, ਲੈ ਤੇਰੇ ਹੱਥ ਠੰਡੇ ਕਰਦੇ ਆ।
ਗੁੱਡ ਮਾਰਨਿੰਗ। ਅੱਲਾ ਫਿਰ ਮੈਂ ਠੰਡੇ ਲੈ ਕੇ ਆਇਆ।
ਹਾਂ, ਤੂੰ ਮੇਰੇ ਹੱਥ ਗਰਮ ਕਰੇਗਾ।
ਮੈਂ ਤਾਂ ਦੇਖ ਕੇ ਆਇਆ ਮੈਂ।
ਲਾਗੇ ਛੇ ਕੁ ਕਿੱਲੇ। ਅੱਛਾ ਲੋਟ ਆ, ਕੱਢ ਲਾ ਬੰਨਾ ਬਸ, ਟਾਈਮ ਵੀ ਤੇਰਾ ਹੋ ਗਿਆ।
ਅੱਜ ਠੰਡ ਵਾਲੀ ਆ ਗੱਡੀ। ਬੰਨਾ ਤਾਂ ਕੱਢ ਹੀ ਦਿੱਤਾ ਲਾਈਟ ਤਾਂ ਬੰਦ ਕਰ ਦੇ।
ਕੱਢਤਾ, ਇਹਦਾ ਕਰ ਦਿੰਨੇ ਆ ਬੰਦ। ਲਾਈਟ ਕੇ ਟਰੈਕਟਰ ਲਾਈਟ ਦਾ ਇੱਧਰ ਮੈਂ ਪਹਿਲਾਂ ਗੇੜੇ ਨਹੀਂ ਮਾਰਿਆ, ਹੁਣ ਤਾਂ ਮੈਂ ਕਿਹਾ ਟਾਈਮ ਹੀ ਹੋ ਗਿਆ ਯਾਰ।
ਲਾਈਟ ਆ ਦੋਨੇ ਚੱਲੀ ਚੱਲੀ ਜਾਂਦੇ ਆ। ਅੱਜ ਕੱਲ੍ਹ ਹੀ ਆਇਆ।
ਨਾ ਸੀਗਾ ਗੱਗੂ ਵਗ ਗਿਆ, ਪੰਜ ਕੁ ਵਜੇ ਭੇਜਤਾ ਘਰੇ, ਤੇ ਉਹ ਮਾਸੀ ਕਹਿੰਦੀ ਧਾਰਾ ਕੱਢਣੀ ਹੁੰਦੀ ਤੜਕੇ, ਮੈਂ ਕਿਹਾ ਕੋਈ ਨਾ ਭੇਜ ਦੂੰਗਾ। ਮੋਟਰਸਾਈਕਲ ਲਿਆ ਸੀ ਉਹ। ਲੋਟ ਆ ਸਿਹਤ?
ਕਿੰਨਾ ਕੁ ਲੱਗ ਵਧੀਆ ਵਧੀਆ।
ਠੰਡ ਕਿਵੇਂ ਅੱਜ?
ਆ ਦੂਜੀ ਆ ਸੁੱਕੀ।
ਸੁੱਕੀ ਹੈ ਨਾ, ਧੁੰਦ ਨਹੀਂ ਪਈ।
ਹਾਂ,
ਰਾਤ ਤੱਕ ਗਰਮਾਇਸ਼ ਸੀ ਜਦੋਂ ਆਏ ਉਦੋਂ, ਬੱਦਲ ਬਾਈ ਜੀ ਸੀ, ਬੱਦਲ ਬਾਈ ਜੀ ਸੀ ਉਦੋਂ।
ਠੰਡ ਉੱਠ ਕੇ ਆਏ ਨੂੰ ਤਾਂ ਗਰਮੈਸ਼ ਹੀ ਲੱਗਦੀ ਹੁੰਦੀ ਆ। ਹੁਣ ਉੱਠ ਕੇ ਆਏ, ਹੁਣ ਪਤਾ ਲੱਗਦਾ ਵੀ ਠੰਡ ਆ।
ਹਾਂ, ਸਾਢੇ ਅੱਠ ਵਜੇ ਦਾ ਵੇਲਾ ਤੇ ਤਿੱਤਰਾਂ ਨੇ ਲਵਾਇਆ ਹੋਇਆ ਖੇਤਾਂ 'ਚ ਜੀ, ਤੇ ਟਰੈਕਟਰ ਆਪਣਾ ਘਰ ਨੂੰ ਉੱਡੀਓ ਉੱਡੀਓ ਕਰਦਾ ਹੋਇਆ। ਤੇ ਤਿੱਤਰਾਂ ਦੀ ਇਹ ਜਿਹੜੀ ਬੋਲੀ ਆ, ਦਾਦੇ ਭਾਪੇ ਹੋਰੇ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਇਹ ਕਹਿੰਦੇ ਆ ਭਗਵਾਨ ਤੇਰੀ ਕੁਦਰਤ। ਜਦੋਂ ਕੋਈ ਵੀ ਤਿੱਤਰ ਬੋਲਦਾ ਹੋਇਆ ਜੇ ਆਪਾਂ ਧਿਆਨ ਲਾ ਕੇ ਸੁਣਾਂਗੇ ਤਾਂ ਉਹ ਸੱਚੀ ਐਂ ਲੱਗਦਾ ਕਿ ਇਹ ਐਵੇਂ ਹੀ ਕਹਿ ਰਿਹਾ ਭਗਵਾਨ ਤੇਰੀ ਕੁਦਰਤ। ਤੇ ਸੂਰਜ ਨੇ ਸਾਢੇ ਕੁ ਅੱਠ ਵਜੇ ਮੂੰਹ ਕੱਢ ਲਿਆ ਅੱਜ ਤਾਂ, ਸ਼ਾਇਦ ਲੱਗਦਾ ਚੰਗੀ ਧੁੱਪ ਨਿਕਲੂਗੀ। ਤੇ ਰਾਤ ਧੁੰਦ ਹੈ ਨਹੀਂ ਸੀ ਕੋਈ ਖਾਸ, ਵਿੱਚ ਦੀ ਇੱਕ ਦੋ ਵਾਰੀ ਆਇਆ ਸੀ ਧੁੰਦ ਦੀਆਂ ਛੱਲਾਂ ਆਈਆਂ ਤੇ ਫਿਰ ਮੁੜ ਗਈ ਸੀ। ਤੇ ਬਸ ਆਹ ਜਿੰਨੀ ਕਿ ਨਜ਼ਰ ਆ ਰਹੀ ਆ ਇੰਨੀ ਕੀ ਧੁੰਦ ਸੀ ਬਸ ਆਹ ਰਾਤ ਵੀ।
ਤੇ ਫਿਲਹਾਲ ਆਪਾਂ ਆਪਣਾ ਝੁੰਬਾ ਚੱਕ ਕੇ ਸਾਂਭਤਾ, ਮਤਲਬ ਪੱਲੀ ਉੱਥੇ ਰੱਖਤੀ ਤੇ ਆਹ ਵਾ ਟੰਬੇ ਜੀ ਬਸ ਇੱਥੇ ਹੀ ਜਮਾਂ ਹੁੰਦੀਆਂ ਸੋਟੀਆਂ ਆਈਆਂ ਤੇ ਇਹ ਤੇ ਆਪ ਕੀ ਆਪਣੀ ਪੱਲੀ ਆ ਕੇ ਹਾਂ ਲਟਕਾ ਲੈਂਦੇ ਆ। ਤੇ ਖੈਰ ਲਟਕਾ ਲੋਕ ਪੈਰ ਚਮਕਾ ਕੇ ਗੋਰੇ ਗੋਰੇ ਘਰਾਂ ਨੂੰ ਚੱਲੇ ਆ। ਪੁਰਾਣੀ ਕਹੀ ਆ ਕੀ? ਹਾਂ, ਕੀ ਉਧਰ ਕੀ ਆ? ਧੁੱਪ ਝਾਕ ਲਾ ਫਿਰ। ਓ ਬੱਲੇ ਬੱਲੇ ਬੱਲੇ, ਤੇ ਟੋਪੀ ਕਰ ਫਿਰ ਸਵਾਗਤ ਮੇਰਾ। ਘਰੇ ਆਇਆ ਮੈਂ ਪਾਣੀ ਲਾ ਕੇ। ਕੀ ਲਾ ਲਾ ਇਹਦੇ ਨਾਲ? ਹੁਣ ਨਹੀਂ ਲਾਉਂਦੇ। ਉਹ ਬੱਲੇ, ਆ ਲਓ ਕੈਂਪਰ। ਚਲੋ ਤੁਸੀਂ ਫੜ ਲਓ। ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਪਹਿਲਾਂ ਸਾਰਿਆਂ ਨੂੰ। ਰੋਟੀ ਖਾ ਕੇ ਹਟਿਆ ਨਾ। ਚਲੋ, ਇਹ ਟ੍ਰਾਈਪੋਡ ਆ, ਮੋਬਾਈਲ ਟੰਗਦੇ ਹੁੰਦੇ ਆ ਤੇ ਪਤਾ ਤਾਂ ਹੈ, ਫਿਰ ਵੀ ਪੁੱਛਦਾਗਾ। ਕੀ ਕਰੇਗਾ?
ਵੀਡੀਓ ਮਮ।
ਕੀ ਦੀ ਇਹ ਆ ਲੈ, ਤੇਰੀ ਵੀਡੀਓ ਬਣੀ ਜਾਂਦੀ ਆ ਹੁਣ। ਐਂ ਚੰਗਾ ਐਂ ਬੋਲਦਾ ਆ। ਸਤਿ ਸ੍ਰੀ ਅਕਾਲ ਕਰ ਸਾਰਿਆਂ ਨੂੰ।
ਆਏ ਆਏ।
ਐ ਨਹੀਂ, ਉਧਰ ਆਊ ਫੋਟੋ ਤਾਂ ਇੱਧਰਲੇ ਪਾਸੇ ਆਊਗੀ। ਸਤਿ ਸ੍ਰੀ ਅਕਾਲ ਜੀ। ਹਾਂ, ਹੁਣ ਤੇਰੀ ਫੋਟੋ ਆਊਗੀ। ਭੋਲੂ ਆਈ ਆ, ਬਸ ਛੱਡ ਦੇ। ਹੈਲੋ ਮਾਂ, ਸਤਿ ਸ੍ਰੀ ਅਕਾਲ। ਕਹੇ ਦੇ ਨਾਲ ਤਾਜ ਦੀ ਕਹੀ ਨਾਲ ਹੀ
ਭਾਈ ਸੱਚ ਕਹੀ ਦੇ ਨਾਲ ਅੰਬਰਤੀ ਬਣਾਈ ਵੀ ਆ, ਪ੍ਰਸ਼ਾਦੇ ਛਕੋਗੇ।
ਛਕਦੇ ਹਾਂ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਵਾਸਤੇ। channel ਤੇ ਨਵੇਂ ਆਏ ਹੋ ਤਾਂ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਲਾਜ਼ਮੀ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।